ਆਸ਼ੂਤੋਸ਼ ਮਹਾਰਾਜ ਸਮਾਧੀ ਦੇ ਵਿੱਚ ਨੇ ਜਾਂ ਫਿਰ ਉਹਨਾਂ ਦੀ ਮੌਤ ਹੋ ਗਈ ਹੈ, ਇਸ ਤੇ ਭੇਤ ਅਜੇ ਵੀ ਬਰਕਰਾਰ ਹੈ। ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ। ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾਰ ਲਾਈ ਹੈ। ਹਾਈਕੋਰਟ ਨੇ ਕਿਹਾ ਕਿ ਪੂਰੇ ਮਾਮਲੇ ਦਾ ਮਜ਼ਾਕ ਬਣਾਇਆ ਗਿਆ, ਜੋ ਕਿ ਦੇਸ਼ ਦੇ ਲਈ ਸ਼ਰਮਸਾਰ ਕਰਨ ਵਾਲੀ ਗੱਲ ਹੈ। ਕੋਰਟ ਨੇ ਕਿਹਾ ਹੈ ਕਿ ਇਸ ਮਾਮਲੇ 'ਚ ਕੁਝ ਵੀ ਧਾਰਮਿਕ ਨਹੀਂ ਹੈ। ਕੋਰਟ ਦੇ ਵੱਲੋਂ ਇਹ ਫਟਕਾਰ ਲਗਾਈ ਗਈ ਹੈ ਪੰਜਾਬ ਸਰਕਾਰ ਨੂੰ। ਨੇਹਾ ਸਲਾਰੀਆ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਜੁੜੇ ਹੋਏ ਨੇ। ਨੇਹਾ, ਹੋਰ ਕੀ ਕੁਝ ਰਿਹਾ ਕੋਰਟ ਦੀ ਕਾਰਵਾਈ ਦੌਰਾਨ?
ਜੀ ਬਿਲਕੁਲ, ਹੁਣੇ ਆਸ਼ੂਤੋਸ਼ ਮਹਾਰਾਜ ਦੇ ਕੇਸ ਦੀ ਜਿਹੜੀ ਗੁੱਥੀ ਹੈ ਹੁਣੇ ਵੀ ਸੁਲਝ ਨਹੀਂ ਪਾਈ ਹੈ, ਲੇਕਿਨ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅੱਜ ਕਾਫੀ ਜ਼ਿਆਦਾ ਫਟਕਾਰ ਲਗਾਈ ਹੈ ਪੰਜਾਬ ਸਰਕਾਰ ਨੂੰ ਤੇ ਇੱਥੋਂ ਤੱਕ ਕਿਹਾ ਕਿ ਅਜਿਹੇ ਇਨਸੀਡੈਂਟ ਜਿਹੜੇ ਨੇ ਉਹ ਜਿਹੜੇ ਜੋ ਪੂਰੀ ਕੰਟਰੀ ਹੈਗਾ, ਦੇਸ਼ ਹੈਗਾ, ਉਸ ਨੂੰ ਸ਼ਰਮਸਾਰ ਕਰ ਰਹੇ ਨੇ ਔਰ ਬਹੁਤ ਹੀ ਜ਼ਿਆਦਾ ਮਜ਼ਾਕ ਉਡਾਇਆ ਜਾ ਰਿਹਾ ਇਸ ਚੀਜ਼ ਦਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਸਮਾਧੀ ਦਾ ਮਤਲਬ ਜਾਣਦੇ ਨੇ, ਲੇਕਿਨ ਇਹ ਸਮਾਧੀ ਬਿਲਕੁਲ ਇਹਦੇ ਵਿੱਚ ਕੁਝ ਵੀ ਸਪਿਰਚੁਅਲ ਨਹੀਂ ਹੈਗਾ, ਬਿਲਕੁਲ ਇਹ ਫਰਾਡ ਚੀਜ਼ ਹੈ ਜੋ ਕਰ ਰਹੀ ਹੈ। ਤੇ ਪੰਜਾਬ ਸਰਕਾਰ ਨੂੰ ਇਹ ਵੀ ਕਿਹਾ ਕਿ ਅਜਿਹੀਆਂ ਚੀਜ਼ਾਂ ਨੂੰ ਵਧਾਵਾ ਦੇ ਕੇ ਉਹ ਪੂਰੀ ਲੋਕਤੰਤਰ ਦੀ ਪ੍ਰਕਿਰਿਆ ਦਾ ਮਜ਼ਾਕ ਉਡਾ ਰਹੇ ਨੇ, ਅਜਿਹਾ ਨਹੀਂ ਹੋਣਾ ਚਾਹੀਦਾ। ਹਾਲਾਂਕਿ ਪੰਜਾਬ ਸਰਕਾਰ ਨੇ ਆਪਣਾ ਪੱਖ ਜ਼ਰੂਰ ਰੱਖਿਆ ਤੇ ਇਹ ਕਿਹਾ ਹੈ ਕਿ ਹੁਣੇ ਫਿਲਹਾਲ ਉਹ ਸਿਚੁਏਸ਼ਨ ਖਰਾਬ ਨਾ ਹੋ ਜਾਵੇ ਤਾਂ ਕਰਕੇ ਇਸ ਨੂੰ ਹੌਲੀ ਹੌਲੀ ਚੱਲ ਰਹੇ ਹੈਗੇ ਨੇ ਔਰ ਸਿਚੁਏਸ਼ਨ ਖਰਾਬ ਨਾ ਹੋਏ ਇਸ ਕਾਰਨ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ। ਲੇਕਿਨ ਅੱਜ ਜੋ ਜਸਟਿਸ ਕੰਨਨ ਦੀ ਕੋਰਟ ਦੇ ਵਿੱਚ ਇਹ ਕੇਸ ਲੱਗਿਆ ਸੀ, ਉਹਨਾਂ ਨੇ ਕਿਹਾ ਕਿ ਪੂਰੀ ਪ੍ਰਕਿਰਿਆ ਦਾ ਮਜ਼ਾਕ ਬਣਾਇਆ ਜਾ ਰਿਹਾ, 8 ਮਹੀਨੇ ਹੋ ਚੁੱਕੇ ਨੇ ਇੱਕ ਸੰਤ ਦੀ ਮੌਤ ਹੋਈ ਔਰ ਪੰਜਾਬ ਸਰਕਾਰ ਖੁਦ ਹੀ ਕਹਿ ਚੁੱਕੀ ਹੈ ਕਿ ਉਹਨਾਂ ਦੀ ਕਲੀਨਿਕਲੀ ਮੌਤ ਹੋ ਚੁੱਕੀ ਹੈ, ਲੇਕਿਨ ਫਿਰ ਵੀ 8 ਮਹੀਨੇ ਬੀਤਣ ਦੇ ਬਾਵਜੂਦ ਵੀ ਕੁਝ ਨਹੀਂ ਕੀਤਾ ਜਾ ਰਿਹਾ ਔਰ ਬਹੁਤ ਹੀ ਜ਼ਿਆਦਾ ਸ਼ਰਮਨਾਕ ਚੀਜ਼ ਹੈ। ਔਰ ਇੱਥੋਂ ਤੱਕ ਕਿਹਾ ਕਿ ਸਟੇਟ ਨੂੰ ਪਹਿਲਾਂ ਇਨਕੁਐਸਟ ਰਿਪੋਰਟ ਕਰਾ ਕੇ ਇਸਦੀ ਇਨਕੁਆਇਰੀ ਕਰਵਾਈ ਜਾਣੀ ਚਾਹੀਦੀ ਸੀ, ਲੇਕਿਨ ਅਜਿਹਾ ਨਹੀਂ ਕੀਤਾ ਗਿਆ। ਤੇ ਹੁਣ ਡੇਰਾ ਸਮਰਥਕ ਜਿਹੜੇ ਹੈਗੇ ਨੇ, ਡੇਰਾ ਵਾਲਿਆਂ ਨੂੰ ਅੱਜ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਨੇ ਕਿ ਉਹ 2 ਸਤੰਬਰ ਤੱਕ ਆਪਣਾ ਜਵਾਬ ਦੇਣ ਤੇ ਨਾਲ ਹੀ ਇਹ ਵੀ ਕਿਹਾ ਕਿ 8 ਮਹੀਨੇ ਬੀਤ ਚੁੱਕੇ ਨੇ ਤੇ ਜਲਦ ਤੋਂ ਜਲਦ ਕੋਰਟ ਇਸ ਤੇ ਫੈਸਲਾ ਲਵੇਗੀ ਕਿ ਜੋ ਆਸ਼ੂਤੋਸ਼ ਮਹਾਰਾਜ ਦੀ ਜੋ ਬਾਡੀ ਹੈ, ਉਹਨਾਂ ਦੇ ਮ੍ਰਿਤਕ ਦੇਹ ਜਿਹੜੀ ਹੈ ਉਸ ਨੂੰ ਕਿਸ ਤਰੀਕੇ ਨਾਲ ਡਿਸਪੋਜ਼ ਆਫ ਕੀਤਾ ਜਾਵੇਗਾ। ਹਾਲਾਂਕਿ ਪੰਜਾਬ ਸਰਕਾਰ ਲਈ ਅੱਜ ਬਹੁਤ ਹੀ ਜ਼ਿਆਦਾ ਸ਼ਰਮਨਾਕ ਦਿਨ ਜਿਹੜਾ ਹਾਈ ਕੋਰਟ ਦੇ ਵਿੱਚ ਰਿਹਾ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਲਤਾੜਿਆ ਗਿਆ ਜਸਟਿਸ ਕੇ ਕੰਨਨ ਵੱਲੋਂ।
ਜੀ ਨੇਹਾ, ਇਸ ਮਾਮਲੇ ਦੇ ਫੈਸਲੇ ਦੇ ਉੱਤੇ ਨਜ਼ਰ ਇਸੇ ਤਰ੍ਹਾਂ ਟਿਕੀ ਹੋਈ ਸੀ ਔਰ ਜੇ ਫੈਸਲਾ ਆ ਹੀ ਗਿਆ ਤਾਂ ਦਲੀਪ ਕੁਮਾਰ ਝਾਅ, ਜਿਨ੍ਹਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ, ਉਹ ਮੰਗ ਕਰ ਰਹੇ ਸੀ ਕਿ ਮ੍ਰਿਤਕ ਦੇਹ ਉਹਨਾਂ ਦੇ ਪਿਤਾ ਦੀ ਉਹਨਾਂ ਨੂੰ ਸੌਂਪ ਦਿੱਤੀ ਜਾਏ, ਅੰਤਮ ਸੰਸਕਾਰ ਉਹ ਕਰਨਾ ਚਾਹੁੰਦੇ ਨੇ, ਜਿਸ ਤੇ ਉਹਨਾਂ ਨੇ ਪਹਿਲਾਂ ਸੁਪਰੀਮ ਕੋਰਟ ਦਾ ਰੁਖ ਕੀਤਾ। ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜੇ ਹਾਈ ਕੋਰਟ ਦੇ ਫੈਸਲੇ ਤੋਂ ਸੰਤੁਸ਼ਟ ਨਹੀਂ ਤਾਂ ਉਹ ਮੁੜ ਤੋਂ ਸੁਪਰੀਮ ਕੋਰਟ ਦਾ ਰੁਖ ਕਰ ਲੈਣਗੇ, ਪਹਿਲਾਂ ਹਾਈ ਕੋਰਟ ਜਾਣ। ਤੁਹਾਨੂੰ ਲੱਗਦਾ ਕਿ ਉਹ ਸੈਟੀਸਫਾਈਡ ਨੇ ਜੋ ਫੈਸਲਾ ਆਇਆ?
ਅੱਜ ਹੁਣੇ ਫਿਲਹਾਲ ਜਿਹੜਾ ਅੱਜ ਜਿਹੜਾ ਕੋਰਟ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਅਪੀਅਰ ਹੋਇਆ ਗਿਆ ਸੀ ਤੇ ਉਹਨਾਂ ਵੱਲੋਂ ਇਹੀ ਹੁਣੇ ਫਿਲਹਾਲ ਕਿਹਾ ਗਿਆ ਕਿ ਉਹਨਾਂ ਨੂੰ ਸ਼ੱਕ ਹੈਗਾ ਕਿ ਉਹਨਾਂ ਦੇ ਪਿਤਾ ਨੂੰ ਇੱਕ ਸ਼ੜਯੰਤਰ ਦੇ ਤਹਿਤ ਮਾਰਿਆ ਗਿਆ ਔਰ ਉਹਨਾਂ ਦੀ ਬਾਡੀ ਜਿਹੜੀ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ। ਹਾਲਾਂਕਿ ਅੱਜ ਜੋ ਕੋਰਟ ਦੇ ਵਿੱਚ ਹੋਇਆ, ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੂੰ ਲਤਾੜ ਲਗਾਈ ਗਈ ਹੈ ਔਰ ਕਿਹਾ ਗਿਆ ਕਿ ਤੁਸੀਂ ਜਿਹੜਾ ਪੂਰਾ ਦੇਸ਼ ਹੈਗਾ ਉਸ ਨੂੰ ਸ਼ਰਮਸਾਰ ਕਰ ਰਹੇ ਹੋ, ਮਜ਼ਾਕ ਬਣਾ ਕੇ ਰੱਖਿਆ ਹੋਇਆ ਹੈ। ਤੇ ਹੁਣ ਫਿਲਹਾਲ ਅਗਲੀ ਤਾਰੀਖ ਦੇ ਵਿੱਚ ਜਿਸ ਤਰੀਕੇ ਦੇ ਨਾਲ ਡੇਰਾ ਸਮਰਥਕ ਜਿਹੜੇ ਉਹ ਜਵਾਬ ਦੇਣਗੇ, ਡੇਰਾ ਵਾਲੇ ਜਵਾਬ ਦੇਣਗੇ। ਉਸੇ ਦੇ ਤਹਿਤ ਤੇ ਹਾਈ ਕੋਰਟ ਦੇ ਵੱਲੋਂ ਨਿਰਦੇਸ਼ ਜਾਰੀ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਹੀ ਸਾਫ਼ ਹੋ ਪਾਏਗਾ ਕਿ ਆਸ਼ੂਤੋਸ਼ ਮਹਾਰਾਜ ਦੀ ਜੋ ਮ੍ਰਿਤਕ ਦੇਹ ਹੈ ਉਸ ਦਾ ਕੀ ਕੀਤਾ ਜਾਵੇਗਾ। ਹਾਲਾਂਕਿ ਜਦੋਂ ਮੇਰੀ ਡੇਰਾ ਸਮਰਥਕਾਂ ਨਾਲ ਗੱਲ ਹੋਈ, ਉਹਨਾਂ ਨੇ ਕੈਮਰਾ ਤੇ ਕੁਝ ਕਹਿਣ ਨੂੰ ਇਨਕਾਰ ਕਰ ਦਿੱਤਾ, ਲੇਕਿਨ ਹੁਣੇ ਵੀ ਉਹ ਇਹੀ ਕਹਿ ਰਹੇ ਨੇ ਕਿ ਜੋ ਆਸ਼ੂਤੋਸ਼ ਮਹਾਰਾਜ ਨੇ ਉਹ ਸਮਾਧੀ ਦੇ ਵਿੱਚ ਲੀਨ ਨੇ ਤੇ ਉਹ ਆਪਣਾ ਜਵਾਬ 2 ਸਤੰਬਰ ਤੱਕ ਦੇਣਗੇ ਔਰ ਬਿਲਕੁਲ ਉਹ ਵਾਪਸ ਆਉਣਗੇ। ਹੁਣੇ ਵੀ ਉਹਨਾਂ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ, ਸਮਾਧੀ 'ਚ ਲੀਨ ਨੇ ਤਾਂ ਵਾਪਸ ਜ਼ਰੂਰ ਆਉਣਗੇ। ਹਾਲਾਂਕਿ ਹਾਈ ਕੋਰਟ ਦੇ ਵਿੱਚ ਅੱਜ ਇਸ ਨੂੰ ਪੂਰਾ ਇਹੀ ਕਿਹਾ ਗਿਆ ਕਿ ਇਹਦੇ ਵਿੱਚ ਕੁਝ ਵੀ ਸਪਿਰਚੁਅਲ ਨਹੀਂ ਹੈਗਾ ਔਰ ਬਿਲਕੁਲ ਹੌਕਸ ਹੈ, ਬਿਲਕੁਲ ਫਰਾਡ ਹੈ, ਮਜ਼ਾਕ ਬਣਾਇਆ ਜਾ ਰਿਹਾ ਹੈ। ਤੇ ਹੁਣ ਅਗਲੀ ਤਾਰੀਖ ਤੱਕ ਜਦੋਂ ਡੇਰਾ ਵਾਲੇ ਆਪਣਾ ਜਵਾਬ ਦੇਣਗੇ, ਉਸ ਤੋਂ ਬਾਅਦ ਸਾਫ਼ ਹੋ ਸਕੇਗਾ ਕਿ ਹਾਈ ਕੋਰਟ ਇਸ ਤੇ ਕੀ ਰੁਖ ਧਾਰੇਗੀ।